Punjab Nation News ਦੇਖ ਰਹੇ ਸਾਰੇ ਹੀ ਦੋਸਤਾਂ ਦਾ ਸਵਾਗਤ ਹੈ। ਦੋਸਤੋ, ਅਗਰ ਕੰਮ ਕਰਨ ਦਾ ਜਜ਼ਬਾ ਹੋਵੇ, ਕੰਮ ਕਰਨ ਦੀ ਲਗਨ ਹੋਵੇ ਤਾਂ ਕਾਮਯਾਬੀ ਵੀ ਜ਼ਰੂਰ ਹਾਸਲ ਹੁੰਦੀ ਹੈ। ਇੱਕ ਐਸੇ ਨੌਜਵਾਨ ਤੁਹਾਨੂੰ ਮਿਲਾਨ ਜਾ ਰਿਹਾ ਹੈ ਜਿਨ੍ਹਾਂ ਦੇ ਅੱਖਾਂ ਦੀ ਨਜ਼ਰ ਘੱਟ ਹੋਣ ਕਰਕੇ ਜਿਨ੍ਹਾਂ ਨੇ ਯੂਜੀਸੀ ਨੈਟ ਦੀ ਪ੍ਰੀਖਿਆ ਇਹ ਪਾਸ ਕੀਤੀ ਹੈ। ਇਸ ਵੇਲੇ ਅਸੀਂ ਮੌਜੂਦ ਹਾਂ ਹਲਕਾ Mukerian ਦਾ ਪਿੰਡ ਪੋਤਾ। ਗੱਲਬਾਤ ਕਰਦੇ ਉਸ ਨੌਜਵਾਨ ਦੇ ਨਾਲ। ਬਹੁਤ ਬਹੁਤ ਸਵਾਗਤ ਤੁਹਾਡਾ ਪਹਿਲੇ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਕੀ ਨਾਂ ਆਪਣਾ ਜੀ?
ਮੇਰਾ ਨਾਮ ਮਨਿੰਦਰਜੀਤ ਸਿੰਘ ਹੈ।
ਮਨਿੰਦਰ ਜੀ, ਤੇ ਇਹ ਇਹ ਪ੍ਰੀਖਿਆ ਪਾਸ ਕੀਤੀ ਹੈ, ਕਿੰਨੀ ਖੁਸ਼ੀ ਹੋ ਰਹੀ ਹੈ?
ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਜੀ। ਮੈਂ ਥੋੜਾ ਮਤਲਬ ਮੈਂ ਜੇ ਆਰ ਐਫ ਦਾ ਸੋਚਿਆ ਸੀ, ਬਟ ਮੇਰਾ U G C NET qualify ਹੋ ਗਿਆ। ਉਹਦੇ ਲਈ ਵੀ ਮੈਂ ਥੋੜਾ ਖੁਸ਼ ਖੁਸ਼ ਹਾਂ, ਬਟ ਥੋੜਾ ਸੈਟੀਸਫਾਈ ਤਾਂ ਹੈਗਾ ਪਰ ਇੰਨਾ ਫੁੱਲ ਸੈਟੀਸਫਾਈ ਨਹੀਂ ਹੈਗਾ, ਕਿਉਂਕਿ ਮੈਂ ਜੇ ਆਰ ਐਫ ਦਾ ਸੋਚਿਆ ਸੀਗਾ, ਬਟ ਮੇਰਾ U G C NET qualify ਹੋਇਆ।
ਕਿੰਨੀ ਮਿਹਨਤ ਤੁਹਾਨੂੰ ਕਰਨੀ ਪਈ ਇਸ ਅ, ਪੜ੍ਹਾਈ ਵਾਸਤੇ?
ਪੜ੍ਹਾਈ ਵਾਸਤੇ ਮਿਹਨਤ ਤੇ ਕਰਨੀ ਪੈਂਦੀ, ਤੁਹਾਨੂੰ ਪਤਾ ਹੀ ਹੈ ਜੀ, ਮਿਹਨਤ ਤੋਂ ਬਿਨਾਂ ਤਾਂ ਕੁਝ ਵੀ ਨਹੀਂ ਹੈ।
ਇਸ ਤਰ੍ਹਾਂ ਤੁਹਾਡੀ ਇਹ ਸਟੱਡੀ ਕਿੱਥੋਂ ਸ਼ੁਰੂ ਹੋਈ ਤੇ ਕਿੱਥੇ ਆ ਕੇ ਤੁਹਾਡੀ ਤੁਹਾਡਾ ਟੈਸਟ ਕਲੀਅਰ ਕੀਤਾ ਹੈ?
ਮੇਰੀ ਸਟੱਡੀ ਮੇਰੀ ਸਟੱਡੀ ਆਪਣੇ ਨਰਸਰੀ ਮੈਂ ਆਪਣੀ ਨਿਊ ਜੈ ਭਾਰਤੀ ਪਬਲਿਕ ਸਕੂਲ ਨਿਊ ਦਿੱਲੀ ਤੋਂ ਸਟਾਰਟ ਕੀਤੀ ਤੇ ਮੇਰੀ tenth K T C public senior secondary school ਸਾਲੀਆਂ ਦੀ ਆ, plus one plus two Basu public senior secondary school ਲੰਡੇ ਤੋਂ ਆ, graduation post graduation S P N college Mukerian ਦੀ ਆ। ਉਸ ਤੋਂ ਪਹਿਲਾਂ ਮੈਂ ਬੀਐਡ ਕੀਤੀ, BEd Shri Guru Gobind Singh college of education Bekpur Kamlooh ਤੋਂ ਕੀਤੀ ਆ। ਉਸ ਤੋਂ ਬਾਅਦ ਮੈਂ ਪੀਐਸ ਟੈਟ ਪੇਪਰ ਟੂ ਦਿੱਤਾ, ਉਹ ਵੀ ਮੇਰਾ ਕੁਆਲੀਫਾਈ ਹੋ ਗਿਆ ਸੀਗਾ ਫਸਟ ਅਟੈਂਪਟੇਸ਼ਨ 'ਚ। ਤੇ ਫਿਰ ਉਸ ਤੋਂ ਬਾਅਦ ਜਦੋਂ ਮੈਂ ਐਮਏ ਕੀਤੀ, ਐਮਏ ਤੋਂ ਬਾਅਦ ਮੈਂ ਯੂਜੀਸੀ ਨੈਟ ਦਾ ਸੋਚਿਆ, ਨੈਟ ਦਾ ਵੀ ਮੇਰਾ ਫਸਟ ਟਾਈਮ 'ਚ ਅਟੈਂਪਟ ਦਾ ਹੋ ਗਿਆ, ਬਟ ਮੇਰਾ ਯੂਜੀਸੀ ਨੈਟ ਕੁਆਲੀਫਾਈ ਹੋ ਗਿਆ, ਮੇਰਾ ਜੇਆਰਐਫ ਰਹਿ ਗਿਆ।
ਮਨਿੰਦਰ ਜੀ, ਮਾਤਾ ਪਿਤਾ ਦਾ ਕਿੰਨਾ ਸਹਿਯੋਗ ਰਿਹਾ ਇਸ
ਮਾਤਾ ਪਿਤਾ ਦਾ ਬਹੁਤ ਸਹਿਯੋਗ ਹੈ।
ਉਹ ਨੌਜਵਾਨ ਜਿਹੜੇ ਬਿਲਕੁਲ ਜਿਹਨਾਂ ਨੂੰ ਦਿਸਦਾ ਹੈਗਾ, ਦਿਖਾਈ ਦਿੰਦਾ ਹੈ, ਉਹ ਕਿਤੇ ਨਾ ਕਿਤੇ ਹੌਸਲਾ ਹਾਰ ਕੇ ਬਹਿ ਜਾਂਦੇ ਨੇ ਜਾਂ ਨਸ਼ੇ ਪੱਤੇ ਲੱਗ- ਉਹਨਾਂ ਲੋਕਾਂ ਨੂੰ ਤੁਸੀਂ ਨੌ- ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਸਾਰਿਆਂ ਨੂੰ ਇਹੀ ਮੈਸੇਜ ਦਿੰਦਾ ਹਾਂ ਕਿ ਸਾਨੂੰ ਆਪਣੇ ਪਹਿਲਾਂ ਤਾਂ ਆਪਣੇ ਮਾਪਿਓ ਬਾਰੇ ਸੋਚਣਾ ਚਾਹੀਦਾ, ਸਾਨੂੰ ਗਲਤ ਰਾਹਾਂ ਤੇ ਨਹੀਂ ਜਾਣਾ ਚਾਹੀਦਾ, ਕੁਰਾਹੇ ਨਹੀਂ ਪੈਣਾ ਚਾਹੀਦਾ। ਇਹ ਸੋਚਣਾ ਚਾਹੀਦਾ ਹੈ ਕਿ ਸਾਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਹੈ। ਕਦੀ ਵੀ ਮਤਲਬ ਆਪਣੇ ਆਪ ਨੂੰ ਹਾਰ ਕਦੀ ਨਹੀਂ ਮੰਨਣੀ ਚਾਹੀਦੀ, ਹਾਰ ਮੰਨਣ ਤੋਂ ਬਿਨਾਂ ਹੀ ਅੱਗੇ ਵਧਣ ਦਾ ਸੋਚਣਾ ਚਾਹੀਦਾ ਹੈ।
ਮਨਿੰਦਰ ਜੀ ਦੀ ਮਾਤਾ ਜੀ ਵੀ ਸਾਡੇ ਨਾਲ ਮੌਜੂਦ ਨੇ। ਪਹਿਲੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਨੂੰ thank you ਜੀ ਤੁਹਾਨੂੰ। ਸ- ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੋ ਦੇਖ ਰਹੇ ਉਹਨਾਂ ਨੂੰ। ਮੈਂ ਸਾਰਿਆਂ ਨੂੰ ਆਪਣੇ ਹੱਥ ਜੋੜ ਕੇ ਸਤਿ ਸਤਿ ਸ਼੍ਰੀ ਅਕਾਲ ਬੁਲਾਉਂਦੀ ਹਾਂ ਤੇ ਮੇਰੀ ਸਤਿ ਸ਼੍ਰੀ ਅਕਾਲ ਪ੍ਰਵਾਨ ਕਰੋ ਤੇ ਸਾਰਿਆਂ ਨੂੰ।
ਬੇਟੇ ਨੇ ਪ੍ਰੀਖਿਆ ਪਾਸ ਕੀਤੀ ਹੈ, ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ?
ਦੇਖੋ ਜੀ, ਖੁਸ਼ੀ ਇਸ ਤੋਂ ਵੱਡੀ ਖੁਸ਼ੀ ਹੋਰ ਕੀ ਹੁੰਦੀ ਹੈ? ਜਦੋਂ ਬੱਚੇ ਆਪਣੇ ਇੰਨੀਆਂ ਵੱਡੀਆਂ ਬੁਲੰਦੀਆਂ ਛੂੰਹਦੇ ਨੇ ਤੇ ਮਾਂ ਪਿਓ ਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਨਾ। ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿਉਂਕਿ ਮੈਂ ਸ਼ੁਰੂ ਤੋਂ ਹੀ ਇਹੀ ਚਾਹੁੰਦੀ ਸੀ ਕਿ ਮੇਰੇ ਬੱਚੇ ਵਿੱਚ ਜਿਹੜੀ ਕਮੀ ਹੈ ਨਾ, ਇਹ ਇਸ ਤਰ੍ਹਾਂ ਇਹਦੀ ਪੂਰੀ ਹੋਵੇ ਕਿ ਜਿੱਦਾਂ ਇਹਨੂੰ ਕੋਈ ਚੰਗੀ ਜੋਬ ਮਿਲ ਜੇ, ਪੜ੍ਹਾਈ ਪਹਿਲਾਂ ਤਾਂ ਸਟੱਡੀ ਕੰਪਲੀਟ ਕਰੇ ਵਧੀਆ ਪੜ੍ਹ ਲਿਖ ਕੇ, ਇਸ ਤੋਂ ਬਾਅਦ ਇਹਨੂੰ ਕੋਈ ਜੋਬ ਮਿਲੇ।
ਮਨਿੰਦਰ ਦਾ ਕਿੱਦਾਂ ਘਰ ਰਹਿਣਾ ਸੀ, ਸ਼ਰਾਰਤੀ ਸੀਗਾ, ਕਿਸ ਤਰ੍ਹਾਂ ਸੀਗਾ?
ਛੋਟਾ ਹੁੰਦਾ ਬਚਪਨ 'ਚ ਤਾਂ ਸ਼ਰਾਰਤੀ ਸੀਗਾ, ਜਿੱਦਾਂ ਥੋੜ੍ਹਾ ਜਿਹਾ ਸਮਝਦਾਰ ਹੋ ਗਿਆ, ਤੁਹਾਨੂੰ ਪਤਾ ਹੀ ਹੈ ਬਚਪਨ ਵਿੱਚ ਤਾਂ ਸਾਰੇ ਬੱਚੇ ਸ਼ਰਾਰਤੀ ਹੁੰਦੇ ਨੇ, ਪਰ ਉਸ ਤੋਂ ਬਾਅਦ ਜਦੋਂ ਬੱਚੇ ਸਿਆਣੇ ਹੋ ਜਾਂਦੇ ਨੇ ਫਿਰ ਤਾਂ ਇੰਨਾ ਸਮਝਦਾਰ ਹੋ ਗਿਆ। ਇਹਨੇ ਮੈਨੂੰ ਕਦੇ ਹੁਣ ਮੈਨੂੰ ਕੁਛ ਨਹੀਂ ਕਹਿੰਦੀ, ਆਪਣੀ ਸਟੱਡੀ ਆਪਣੇ ਆਪਣੇ ਤੌਰ 'ਤੇ ਕਰਦਾ। ਜਦੋਂ ਛੋਟਾ ਹੁੰਦਾ ਸੀ ਉਦੋਂ ਇਹਨੂੰ ਮੈਂ ਬੜੀ ਮੁਸ਼ਕਲ ਨਾਲ ਚਲਾਇਆ, ਕਿਉਂਕਿ ਇਹਨੂੰ ਹੱਥ ਫੜ ਕੇ ਅਕਸ਼ਰ ਜਿਹੜੇ ਨੇ ਮੈਂ ਇਹਨੂੰ ਪੜ੍ਹਨੇ ਸਿਖਾਏ ਸੀਗੇ। ਉਸ ਤੋਂ ਬਾਅਦ ਹੌਲੀ ਹੌਲੀ ਜਦੋਂ ਇਹਨੂੰ ਸਮਝ ਆਉਣੀ ਸ਼ੁਰੂ ਹੋ ਗਈ, ਪੜ੍ਹਾਈ ਦਾ ਵੈਸੇ ਸ਼ੌਂਕ ਸੀਗਾ ਸ਼ੁਰੂ ਤੋਂ ਹੀ, ਪਰ ਥੋੜ੍ਹਾ ਜਿਹਾ ਫਿਰ ਵੀ ਬੱਚਾ ਸ਼ਰਾਰਤੀ ਹੋਣ ਦੇ ਬਾਵਜੂਦ ਇਹਨੇ ਥੋੜ੍ਹੀ ਬਹੁਤੀ ਸ਼ਰਾਰਤ ਕਰਨੀ ਫਿਰ, ਪਰ ਮੈਂ ਫਿਰ ਵੀ ਇਹਨੂੰ ਬਹੁਤ ਜ਼ਿਆਦਾ ਸਟੱਡੀ ਦੋ ਦੋ ਤਿੰਨ ਤਿੰਨ ਘੰਟੇ ਦੀ ਸਟੱਡੀ ਦੇ ਕੇ ਇਹਨੂੰ ਚਲਾਇਆ। ਫਿਰ ਜਿਸ ਤਰ੍ਹਾਂ ਇਹ ਚੱਲਣਾ ਸ਼ੁਰੂ ਹੋ ਗਿਆ, ਫਿਰ ਇਸ ਤੋਂ ਬਾਅਦ ਇਹਨੇ ਕੋਈ ਹਾਰ ਨਹੀਂ ਮੰਨੀ, ਗਾਂਹ ਤੋਂ ਗਾਂਹ ਵੱਧਦਾ ਗਿਆ ਅਤੇ ਇਹ ਸਟੱਡੀ ਕੰਪਲੀਟ ਕਰਦਾ ਰਿਹਾ। ਜਿੱਦਾਂ ਨਰਸਰੀ ਐਲ ਕੇ ਜੀ ਤੋਂ ਥੋੜ੍ਹਾ ਸੀਗਾ, ਜਿੱਦਾਂ ਟੈਂਨਥ ਕੀਤੀ, ਟੈਂਨਥ ਤੋਂ ਪਲੱਸ ਟੂ ਕੀਤੀ, ਪਲੱਸ ਟੂ ਵੀ ਵਧੀਆ ਨੰਬਰ ਇਹਨੇ ਟੈਂਨਥ 'ਚ ਵੀ ਏਟੀ ਪਰਸੈਂਟ ਨੰਬਰ ਲਏ ਸੀ, ਪਲੱਸ ਟੂ ਵਿੱਚ ਸੈਵਨਟੀ ਪਰਸੈਂਟ ਨੰਬਰ ਸੀ, ਬੀ ਏ ਵਿੱਚ ਵੀ ਇਹਦੇ ਸੈ ਸੈਵਨਟੀ ਪਰਸੈਂਟ ਨੰਬਰ ਸੀ ਅਤੇ ਬੀ ਐਡ ਵਿੱਚੋਂ ਵੀ ਇਹਦੇ ਏਟੀ ਪਰਸੈਂਟ ਨੰਬਰ ਨੇ। ਫਿਰ ਇਹਨੇ ਟੈਸਟ ਕਲੀਅਰ ਕੀਤਾ, ਪਲੱਸ ਟੂ ਬਾਅਦ ਬੀ ਏ ਕੀਤੀ, ਬੀ ਏ ਤੋਂ ਬਾਅਦ ਬੀ ਐਡ ਕੀਤੀ, ਬੀ ਐਡ ਕਰਨ ਦੇ ਬਾਵਜੂਦ ਇਹਨੇ ਫਿਰ ਟੈਸਟ ਵੀ ਕਲੀਅਰ ਕੀਤਾ, ਟੈਸਟ ਜਿਹੜਾ ਪੀ ਐਚ ਟੈਸਟ। ਉਸ ਤੋਂ ਬਾਅਦ ਇਹਨੇ ਐਮ ਏ ਕੀਤੀ। ਫਿਰ ਮੇਰੀ ਇਹ ਸੀਗਾ ਵੀ ਇਹਨੂੰ ਮੈਂ ਛੱਡਣ ਵੀ ਜਾਣਾ, ਇਹਨੂੰ ਲੈਣ ਵੀ ਜਾਣਾ। ਬਾਕੀ ਇਹਦੀ ਜੋ ਸਟੱਡੀ ਵਗੈਰਾ ਕੀ ਜਿਹੜੀ ਨਹੀਂ ਇਹਦੇ ਕੋਲ ਹੁੰਦੀ ਸੀ, ਉਹਨੂੰ ਫਿਰ ਮੈਂ ਇਹਨੂੰ ਦੱਸਣਾ ਵੀ ਬੇਟਾ ਇੱਦਾਂ ਇੱਦਾਂ ਕਰ ਲਓ, ਕਰ ਸਾਰਾ ਕੁਛ ਆਪਣਾ ਸ਼ੁਰੂ ਤੋਂ। ਹੁਣ ਜਿਸ ਤਰ੍ਹਾਂ ਸਿਆਣਾ ਹੋ ਗਿਆ ਸੀ, ਹੁਣ ਸਮਝਦਾਰ ਹੋਣ ਦੇ ਬਾਵਜੂਦ ਇਹਨੂੰ ਇਹ ਸੀਗਾ ਕਿ ਮੈਂ ਕੁਛ ਬਣਨਾ ਹੈ। ਅਤੇ ਮੰਮਾ ਜੀ ਜੇ ਮੈਂ ਕਹਿਣਾ ਕਹਿਣਾ ਮੰਮਾ ਮੈਂ ਆਪਣੀ ਪੜ੍ਹ, ਮੈਂ ਕਿਹਾ ਹੀ ਨਹੀਂ ਕਦੇ ਇਹਨੂੰ ਕਿ ਤੁਸੀਂ ਹੁਣ ਪੜ੍ਹੋ, ਪੜ੍ਹਾਈ ਖੁਦ ਹੀ ਆਪ ਕਰ ਰਿਹਾ। ਪਰ ਥੋੜ੍ਹਾ ਜਿਹਾ ਇਹ ਹੈਗਾ ਸੀ ਵੀ ਜ਼ਿੰਮੇਵਾਰੀ ਹੋ ਜਾਂਦੀ ਬੱਚੇ ਦੇ, ਤੁਹਾਨੂੰ ਪਤਾ ਜਿੱਦਾਂ ਇਹਦੀ ਆਈਸਾਈਟ ਵੀਕ ਹੋਣ ਦੇ ਬਾਵਜੂਦ ਇਹਨੇ ਕਿਤੇ ਜਾਣਾ ਆਉਣਾ, ਫਿਰ ਇਹਨੇ ਇਹ ਨਹੀਂ ਮਤਲਬ ਕੀਤਾ ਕਿ ਮੈਂ ਜਾਣ ਆਉਣ ਤੋਂ। ਇਹਨੇ ਜੇ ਮੈਂ ਕਿਹਾ ਨਾ ਅੱਜ ਬੇਟਾ ਜੇ ਮੌਸਮ ਖਰਾਬ ਹੈ ਛੁੱਟੀ ਕਰ ਲਓ, ਇਹਨੇ ਕਹਿਣਾ ਮੰਮਾ ਮੈਂ ਜ਼ਰੂਰ ਸਕੂਲ ਜਾਣਾ, ਜੇ ਮੇਰੇ ਨੋਟਸ ਜ਼ਰੂਰੀ ਮਿਲਣੇ ਨੇ, ਮੈਂ ਫਿਰ ਇਹਨੂੰ ਛੱਡ ਕੇ ਵੀ ਆਉਣਾ, ਲੈ ਕੇ ਵੀ ਆਉਣਾ। ਜਿੱਦਾਂ ਇਹਨੇ ਮਤਲਬ ਐਮ ਏ ਕੀਤੀ, ਬੀ ਐਡ ਕੀਤੀ, ਸਵੇਰੇ ਛੱਡਣ ਜਾਣਾ, ਸ਼ਾਮ ਲੈਣ ਜਾਣਾ। ਬਾਕੀ ਸਟੱਡੀ ਇਹਨੇ ਆਪ ਖੁਦ ਕੀਤੀ।
ਪਰਿਵਾਰ 'ਚ ਕੌਣ ਕੌਣ ਹੈ ਮਨਿੰਦਰ ਦਾ ਭਰਾ?
ਪਰਿਵਾਰ ਹਾਂਜੀ, ਇਹਦਾ ਬ੍ਰਦਰ ਛੋਟਾ, ਇਹ ਅਤੇ ਇਹਦੇ ਪਾਪਾ ਨੇ, ਅਸੀਂ ਚਾਰੋਂ ਜਾਣੇ ਹਾਂ।
ਹਾਂਜੀ।
ਹਾਂਜੀ
ਲੱਗਦਾ ਜਿੱਦਾਂ ਹੁਣ ਮਨਿੰਦਰ ਦੇ ਪਾਪਾ ਜੀ ਬਾਹਰ ਚੱਲ ਜਾਂਦੇ ਨੇ, ਇੱਕ ਬੰਦਾ ਘਰ 'ਚ ਰਹਿਣਾ ਬਹੁਤ ਜ਼ਰੂਰੀ ਹੈ।
ਹਾਂਜੀ, ਉਹ ਤਾਂ ਹੈਗਾ ਏ, ਪਰ ਇਹਦੇ ਪਾਪਾ ਤਾਂ ਸ਼ੁਰੂ ਤੋਂ ਹੀ ਬਾਹਰ ਰਹੇ ਆ। ਜਿੱਦਾਂ ਅਸੀਂ ਪਹਿਲਾਂ ਦਿੱਲੀ ਰਹਿੰਦੇ ਸੀਗੇ, ਨਾਲ ਸੀਗੇ, ਫਿਰ ਇਹਨਾਂ ਦੀ ਫੋਰਨ ਦਾ ਬਣ ਗਿਆ ਕੰਮ, ਜਿੱਦਾਂ ਜੋਬ ਕਰਦੇ ਸੀਗੇ ਬਾਹਰ ਦੀ ਜਪਾਨ ਕੰਪਨੀ ਵਿੱਚ ਸੀਗੇ, ਫਿਰ ਇਹ ਬਾਹਰ ਚਲੇ ਗਏ। ਬਾਹਰ ਜਾਣ ਦੇ ਬਾਵਜੂਦ ਫਿਰ ਅਸੀਂ ਪਰਿਵਾਰ ਵਿੱਚ ਆ ਗਏ। ਫਿਰ ਇਹਦੇ ਦਾਦੀ ਦਾਦਾ, ਚਾਚੀ ਚਾਚਾ, ਸਾਰਾ ਪਰਿਵਾਰ ਇਕ ਇਕੱਠਾ, ਜੁਆਇੰਟ ਫੈਮਿਲੀ ਸੀਗੀ ਸਾਡੀ। ਜੁਆਇੰਟ ਫੈਮਿਲੀ ਤੋਂ ਬਾਹਰ ਜਿੱਦਾਂ ਆਪਣਾ ਆਪਣੇ ਜਿੱਦਾਂ ਤੁਹਾਨੂੰ ਪਤਾ ਹੀ ਹੈ ਪਰਿਵਾਰਾਂ ਦੇ ਵਿੱਚ ਜਿਸ ਤਰ੍ਹਾਂ ਜਿਸ ਤਰ੍ਹਾਂ ਘਰ ਬਣਾਉਂਦੇ ਰਹੇ ਅਤੇ ਆਪਣਾ ਫਿਰ ਉਹਨਾਂ ਨੇ ਆਪਣੇ ਆਪਣੇ ਘਰਾਂ 'ਚ ਆ ਗਏ। ਬਾਕੀ ਸਾਨੂੰ ਸਾਰੇ ਪਰਿਵਾਰ ਦਾ ਬੜਾ ਸਹਿਯੋਗ ਹੈ, ਉਹਨਾਂ ਦੇ ਨਾਲ ਰਹੇ ਹਾਂ ਅਤੇ ਬਹੁਤ ਵਧੀਆ।
ਗੱਲਬਾਤ ਵੀ ਕਰ ਲੈਂਦੇ ਹਾਂ ਮਨਿੰਦਰ ਜੀ ਤੇ ਪਿਤਾ ਜੀ ਦੇ ਨਾਲ। ਸਰ, ਬੇਟੇ ਨੇ ਪ੍ਰੀਖਿਆ ਪਾਸ ਕੀਤੀ ਹੈ, ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ?
ਪੰਜਾਬ ਨੇਸ਼ਨ ਦੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਬੇਟੇ ਨੇ U G C NET ਦਾ ਕੁਆਲੀਫਾਈ ਕੀਤਾ ਹੈ, ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ।
ਲੱਗਦਾ ਨਹੀਂ ਬੇਟੇ ਨੇ ਉਪਲਬਧੀ ਹਾਸਲ ਕੀਤੀ ਹੈ। ਇਸ ਪਿੰਡ ਵਿੱਚੋਂ ਮੈਨੂੰ ਲੱਗਦਾ ਪਹਿਲਾ ਬੱਚਾ ਹੋਣਾ ਜਿਹਨੇ ਟੈਸਟ ਪਾਸ ਕੀਤਾ ਹੈ।
ਇਸ ਪਿੰਡ ਵਿੱਚੋਂ ਨਹੀਂ ਜੀ, ਸਾਡੇ ਇਲਾਕੇ ਵਿੱਚੋਂ ਪਹਿਲਾ ਬੱਚਾ ਜੀ ਜਿਸ ਨੇ ਇਹ ਨੈਟ ਦਾ ਟੈਸਟ ਕੁਆਲੀਫਾਈ ਕੀਤਾ ਹੈਗਾ ਜੀ। ਹਾਂਜੀ।
ਮਨਿੰਦਰ ਬਾਰੇ ਕੋਈ ਦੱਸਿਆ, ਬਚਪਨ ਤੋਂ ਇਹਨਾਂ ਦੀ ਜਿਹੜੀ ਆਪਣੀ ਆਈਸ ਵੀਕ ਨਜ਼ਰ ਸੀਗੀ ਜਾਂ ਉਸ ਤੋਂ ਬਾਅਦ ਇਸ ਤਰ੍ਹਾਂ ਦਾ ਮਾਹੌਲ ਬਣਿਆ ਕੋਈ?
ਮਨਿੰਦਰਜੀਤ ਦੀ ਨਜ਼ਰ ਸ਼ੁਰੂ ਤੋਂ ਪਚੱਤਰ ਪਰਸੈਂਟ ਵੀਕ ਸੀਗੀ, ਪੱਚੀ ਪਰਸੈਂਟ ਇਹਨਾਂ ਨੂੰ ਦਿਖਦਾ ਸੀਗਾ ਤੇ ਅ, ਇਹਨਾਂ ਦਾ ਹੌਲੀ ਹੌਲੀ ਜਿੱਦਾਂ ਅਸੀਂ ਇਲਾਜ ਕਰਾਉਂਦੇ ਰਹੇ, ਉਹ ਇਲਾਜ ਇਹਦੀ ਨਜ਼ਰ ਠੀਕ ਹੋਣ ਦੇ ਬਾਵਜੂਦ ਜੋ ਵੀ ਸਾਈਡ ਇਫੈਕਟ ਹੋਇਆ ਦਵਾਈਆਂ ਦਾ ਜਾਂ ਹੋਰ, ਤੇ ਉਹਦੇ ਨਾਲ ਜਿਹੜੀ ਇਹਦੀ ਨਜ਼ਰ ਸੀਗੀ ਉਹ ਵੀ ਗ੍ਰੈਜੂਏਸ਼ਨ ਤੱਕ ਬਿਲਕੁਲ ਕੰਪਲੀਟ ਫਿਨਿਸ਼ ਹੋ ਗਈ। ਹੁਣ ਹੰਡਰਡ ਪਰਸੈਂਟ ਬਲਾਈਂਡ ਹੈ ਜੀ।
ਜਿਹੜੀ ਨੇ ਯੂਜੀਸੀ ਦੀ ਪ੍ਰੀਖਿਆ ਪਾਸ ਕੀਤੀ, ਉਸ ਵੇਲੇ ਨਜ਼ਰ ਸੀਗੀ ਜਾਂ ਬਿਲਕੁਲ ਹੀ?
UGC NET ਜਦੋਂ ਇਹਨੇ ਹੁਣ ਕਲੀਅਰ ਕੀਤਾ ਅ, ਦੋ ਹਜ਼ਾਰ ਪੱਚੀ ਵਿੱਚ, ਹੁਣ ਬਿਲਕੁਲ ਹੰਡਰਡ ਪਰਸੈਂਟ ਬਲਾਈਂਡ ਹੈ ਜੀ ਇਹ। ਤੇ ਇਹਨੂੰ ਸਕ੍ਰਾਈਬ ਮਿਲਦਾ ਜੀ, ਇਹ ਬੋਲਦਾ ਆ ਤੇ ਸਕ੍ਰਾਈਬ ਲਿਖਦਾ ਆ, ਤੇ ਉਹਦੇ ਆਧਾਰ ਤੇ ਇਹਨੇ ਮਤਲਬ UGC NET clear ਕੀਤਾ ਜੀ।
ਹੁਣ ਤੁਸੀਂ ਬਾਕੀ ਨੌਜਵਾਨ ਆ ਜਿਹੜੇ ਨਸ਼ਿਆਂ ਵੱਲ ਧਿਆਨ ਦੇ ਰਹੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਅ, ਨੌਜਵਾਨਾਂ ਨੂੰ ਇਹੀ ਅਪੀਲ ਕਰਦੇ ਹਾਂ ਜੀ ਕਿ ਕਿ ਸਾਨੂੰ ਨਸ਼ਿਆਂ ਤੋਂ ਰਹਿਤ ਰਹਿਣਾ ਚਾਹੀਦਾ ਆ। ਮਨਿੰਦਰਜੀਤ ਤੋਂ ਸਿੱਖਿਆ ਲੈਣੀ ਚਾਹੀਦੀ ਆ ਕਿ ਇੱਕ ਬੱਚੇ ਦੇ ਵਿੱਚ ਕਮੀ ਹੋਣ ਦੇ ਬਾਵਜੂਦ ਇੱਥੇ ਤੱਕ ਪਹੁੰਚਿਆ ਹੈ, ਕਿ ਬਾਕੀ ਆਪਣੇ ਮਾਂ ਪਿਓ ਦਾ ਸੋਚਣਾ ਚਾਹੀਦਾ ਕਿ ਅੱਜ ਕੱਲ੍ਹ ਇੱਕ ਇੱਕ ਦੋ ਦੋ ਬੱਚੇ ਹਨ, ਉਹ ਵੀ ਜੇ ਨਸ਼ਿਆਂ ਵਿੱਚ ਲੱਗ ਜਾਣ ਤਾਂ ਮਾਂ ਪਿਓ ਦਾ ਕੀ ਹਾਲ ਹੁੰਦਾ ਹੈ ਜੀ। ਇਸ ਕਰਕੇ ਅਸੀਂ ਤਾਂ ਕਵਾਂਗੇ ਕਿ ਨਸ਼ਿਆਂ ਤੋਂ ਰਹਿਤ ਰਹਿ ਕੇ ਪੜ੍ਹਾਈ ਵੱਲ ਧਿਆਨ ਦਿੱਤਾ ਜਾਵੇ, ਖੇਲਾਂ ਨੂੰ ਉਤਸ਼ਾਹਿਤ ਹੋਣਾ ਚਾਹੀਦਾ ਆ। ਹਾਂਜੀ।
ਹੁਣ ਤੁਸੀਂ ਪੰਜਾਬ ਸਰਕਾਰ ਨੂੰ ਕੀ ਮੰਗ ਕਰਨਾ ਚਾਹੁੰਦੇ ਹੋ?
ਪੰਜਾਬ ਸਰਕਾਰ ਸਾਡੀ ਬਹੁਤ ਵਧੀਆ ਕੰਮ ਕਰ ਰਹੀ ਹੈ ਜੀ, ਅਸੀਂ ਬਹੁਤ ਖੁਸ਼ ਹਾਂ ਤੇ ਅਸੀਂ ਆਸ ਕਰਦੇ ਹਾਂ ਕਿ ਨੈਕਸਟ ਟਾਈਮ ਦੋ ਹਜ਼ਾਰ ਸਤਾਈ 'ਚ ਵੀ ਉਹੀ ਸਰਕਾਰ ਆਵੇ। ਸਾਡੀ ਹੱਥ ਜੋੜ ਕੇ ਅਪੀਲ ਇਹੀ ਹੈ ਜੀ ਭਗਵੰਤ ਸਿੰਘ ਮਾਨ ਜੀ ਕੋਲ ਕਿ ਸਾਡੇ ਬੱਚੇ ਦੀ ਐਜੂਕੇਸ਼ਨ ਦੇ ਆਧਾਰ ਤੇ ਉਸ ਨੂੰ ਜੌਬ ਦਿੱਤੀ ਜਾਵੇ ਜੀ। ਧੰਨਵਾਦ।
ਇਹ ਗੱਲਬਾਤ ਕੀਤੀ ਹੈ ਮਨਿੰਦਰ ਜੀ ਨਾਲ ਕੀਤੀ, ਉਹਨਾਂ ਦੇ ਮਾਤਾ ਔਰ ਪਿਤਾ ਨਾਲ ਗੱਲਬਾਤ ਕੀਤੀ। ਉਹਨਾਂ ਦਾ ਇਹੀ ਕਹਿਣਾ ਹੈ ਕਿ ਪੰਜਾਬ ਸਰ- ਜੋ ਸਰਕਾਰ ਹੈ, ਇਹਨਾਂ ਨੂੰ ਨੌਕਰੀ ਦਿੱਤੀ ਜਾਵੇ ਔਰ ਦੱਸਦੀ ਹੈ ਕਿ ਅੱਖਾਂ ਦੀ ਰੋਸ਼ਨੀ ਨਾ ਹੋਣ ਦੇ ਬਾਵਜੂਦ ਵੀ ਇਸ ਨੌਜਵਾਨ ਨੇ ਪ੍ਰੀਖਿਆ ਪਾਸ ਕੀਤੀ। ਆਪਣੇ ਇਲਾਕੇ ਦੇ ਵਿੱਚ ਦੱਸਦੀ ਹੈ ਪਹਿਲਾ ਨੌਜਵਾਨ ਹੈ ਜਿਨ੍ਹਾਂ ਨੇ ਅ, ਪ੍ਰੀਖਿਆ ਪਾਸ ਕਰਕੇ ਆਪਣੇ ਇਲਾਕੇ ਦਾ, ਆਪਣੇ ਮਾਤਾ ਪਿਤਾ ਦਾ, ਆਪਣੇ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ ਹੈ। ਜਲਦੀ ਹੀ ਨਵੀਂ ਲੈ ਕੇ ਖਬਰ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ Punjab Nation News.